ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਹਾਂਜੀ, ਸਾਰਿਆਂ ਨੂੰ ਪਹਿਲਾਂ ਤਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਬਹੁਤ ਸਤਿਕਾਰਯੋਗ ਵੀਰ ਹਰਦੀਪ ਸਿੰਘ ਜੀ ਪੰਨੂ ਫੌਜੀ ਸਾਹਿਬ ਨੰਗਲ ਕਲਾਂ, ਉਹਨਾਂ ਵੱਲੋਂ ਆਪਣੀ ਮਾਤਾ ਦੇ ਜੋ ਅੰਤਮ ਅਰਦਾਸ ਤੇ ਸ਼ਰਧਾਂਜਲੀ ਦੇ ਰੂਪ ਦੇ ਵਿੱਚ ਇਹ ਬਲੱਡ ਕੈਂਪ ਲਾਇਆ ਹੈ। ਖੂਨਦਾਨ ਮਹਾਦਾਨ, ਉਹਨਾਂ ਦੀ ਸੋਚ ਨੂੰ ਸਲਾਮ ਹੈ, ਕਿਉਂਕਿ ਜੇ ਇੱਕ ਬੰਦਾ ਬਲੱਡ ਦਿੰਦਾ ਹੈ ਤਾਂ ਕਿਸੇ ਦੀ ਜ਼ਿੰਦਗੀ ਬਚ ਜਾਂਦੀ ਹੈ ਲੋੜਵੰਦ ਦੀ। ਬਹੁਤ ਵੱਡੀ ਸੋਚ ਹੈ ਪੰਨੂ ਫੌਜੀ ਸਾਹਿਬ ਨੰਗਲ ਕਲਾਂ ਵਾਲਿਆਂ ਦੀ ਕਿ ਆਪਣੀ ਮਾਤਾ ਨੂੰ ਸ਼ਰਧਾਂਜਲੀ ਦੇ ਰੂਪ ਦੇ ਵਿੱਚ ਇਹ ਬਲੱਡ ਕੈਂਪ ਲਾਇਆ ਹੈ। ਸਰਬੰਸਦਾਨੀ ਸੇਵਾ ਵੈਲਫੇਅਰ ਕਲੱਬ ਦੀ ਪੂਰੀ ਟੀਮ ਉਹਨਾਂ ਦੇ ਨਾਲ ਹੈ ਤੇ ਉਹ ਵੀ ਕਲੱਬ ਦੇ ਮੁੱਖ ਸਲਾਹਕਾਰ ਨੇ ਤੇ ਸਾਰਾ ਪਿੰਡ ਹੀ ਉਹਨਾਂ ਦੇ ਨਾਲ ਸਾਥ ਦੇ ਰਿਹਾ ਹੈ ਨੰਗਲ ਕਲਾਂ। ਤੇ ਸਰਬੰਸਦਾਨੀ ਸੇਵਾ ਵੈਲਫੇਅਰ ਕਲੱਬ ਇਹ ਕੈਂਪ ਲਾ ਕੇ ਆਪਣੇ ਆਪ ਨੂੰ ਮਾਣ ਮਹਿਸੂਸ ਕਰਦਾ ਹੈ ਵੀ ਅੱਜ ਪਹਿਲੀ ਵਾਰ ਸ਼ੁਰੂਆਤ ਕਰੀ ਹੈ ਅਸੀਂ ਮਾਤਾ ਜੀ ਦੇ ਭੋਗ ਤੇ ਇਹ ਬਲੱਡ ਕੈਂਪ ਲਾ ਕੇ। ਤੇ ਸਾਡੇ ਬਹੁਤ ਸਤਿਕਾਰਯੋਗ ਵੀਰ ਗੁਰਪ੍ਰੀਤ ਸਿੰਘ ਜੀ ਭੰਮੇ ਖੁਰਦ ਆਏ ਨੇ, ਜਿਹੜੇ 64 ਵਾਰ ਬਲੱਡ ਡੋਨੇਟ ਕਰ ਚੁੱਕੇ ਨੇ, ਵੱਡੇ ਦਾਨੀ ਸੱਜਣ ਨੇ ਇਹ ਬਲੱਡ ਦੇ, ਤੇ ਇਹਨਾਂ ਤੋਂ ਸੇਧ ਲੈ ਕੇ ਅਸੀਂ ਇਹ ਬਲੱਡ ਕੈਂਪ ਅੱਜ ਲਾਇਆ ਹੈ। ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਇੱਥੇ ਪਹੁੰਚੇ ਨੇ, ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਬੰਸਦਾਨੀ ਸੇਵਾ ਵੈਲਫੇਅਰ ਕਲੱਬ ਮਾਨਸਾ ਵੱਲੋਂ ਹਰਦੀਪ ਸਿੰਘ ਪੰਨੂ ਫੌਜੀ ਸਾਹਿਬ, ਉਹਨਾਂ ਦੀ ਮਾਤਾ ਬਲਵੀਰ ਕੌਰ ਦੀ ਯਾਦ ਵਿੱਚ ਇੱਕ ਬਹੁਤ ਨੇਕ ਉਪਰਾਲਾ ਤੇ ਅੱਜ ਖੂਨਦਾਨ ਕੈਂਪ ਲਾਇਆ ਗਿਆ ਉਹਨਾਂ ਦੀ ਸ਼ਰਧਾਂਜਲੀ ਸਮਾਗਮ ਦੇ ਵਿੱਚ। ਤੇ ਇਹ ਤੋਂ ਪਹਿਲਾਂ ਵੀ ਉਹਨਾਂ ਨੇ ਜੋ ਫੁੱਲ ਚੁਗੇ ਸੀ, ਉਹਨਾਂ ਦੇ ਅੰਗੀਠਾ ਸਾਹਿਬ ਤੇ ਥੱਲੇ ਪਾ ਕੇ ਪੌਦੇ ਲਾਏ ਉੱਪਰ, ਉਹ ਵੀ ਇੱਕ ਨਵੀਂ ਸ਼ੁਰੂਆਤ ਆ ਬਾਈ ਜੀ ਦੀ ਵੀ ਆਪਣਾ ਵਾਤਾਵਰਨ ਆ ਜਿਹੜਾ ਉਹ ਹਰਾ ਭਰਿਆ ਰਹੇ। ਲੋਕ ਅਨੇਕਾਂ ਅੱਗਾਂ ਲਾਈ ਜਾਂਦੇ ਆ ਬੂਟਿਆਂ ਨੂੰ, ਉਹਦੇ ਵਿੱਚ ਜੀਵ ਜੰਤੂ ਮੱਚੀ ਜਾਂਦੇ ਆ, ਵਾਤਾਵਰਨ ਖਰਾਬ ਹੋਈ ਜਾਂਦਾ। ਉਹ ਹਰਾ ਭਰਾ ਕਰਨ ਵਾਸਤੇ ਆਪਾਂ ਨੂੰ ਆਕਸੀਜਨ ਦੀ ਬਹੁਤ ਲੋੜ ਆ। ਉਹਦੇ ਵਾਸਤੇ ਪੰਨੂ ਸਾਹਿਬ ਦੀ ਇੱਕ ਸੋਚ ਆ, ਉਹਨਾਂ ਨੇ ਬੂਟੇ ਲਾਏ ਆ ਤੇ ਆਪਣੇ ਖੇਤ ਦੇ ਵਿੱਚ ਫਲਦਾਰ ਬੂਟੇ। ਹੋਰ ਵੀ ਅਸੀਂ ਕਲੱਬ ਵੱਲੋਂ ਰਲ ਮਿਲ ਕੇ ਬਹੁਤ ਵੱਡੇ ਪੱਧਰ ਤੇ ਸਾਰੇ ਕਿਤੇ ਜਿੱਥੇ ਜਿੱਥੇ ਵੀ ਲੋੜ ਆ ਅਸੀਂ ਬੂਟੇ ਲਾਵਾਂਗੇ ਤੇ ਆਪਣੇ ਪੰਜਾਬ ਨੂੰ ਹਰਾ ਭਰਾ ਰੱਖਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।